ਹਜ਼ੂਰ ਸੱਚੇ ਪਾਤਸ਼ਾਹ ਤੇ ਕਹਿ ਰਿਹਾ, ਜੋਗ ਜਗ ਨੇਫਲ ਤੇ ਮਾਨੋ ਕੌਣ ਜੋ ਪ੍ਰਭ ਜਸ ਵਿਸਰਾਵੈ। ਜਿਸ ਨੇ ਪਰਮਾਤਮਾ ਦੇ ਜਸ ਨੂੰ, ਉਹਦੀ ਸਿਫਤ ਨੂੰ, ਉਹਦੇ ਨਾਮ ਨੂੰ ਵਿਸਰਾਰ ਦਿੱਤਾ। ਅਖੀਰ ਤੇ ਮਹਾਰਾਜ ਹੁਣ ਸਾਨੂੰ ਇਹ ਦੱਸੋ, ਆਪ ਨੇ ਇਹ ਤਾਂ ਕਹਿ ਦਿੱਤਾ ਵੀ ਸਿਮਰਨ ਤੋਂ ਬਿਨਾਂ ਦੁੱਖ ਹੈ, ਭਗਤੀ ਨਾਲ ਸ਼ੰਕੇ ਮਿਟਦੇ ਆ। ਗੁਰੂ ਇਹ ਭੇਦ ਦੱਸਦੇ ਨੇ, ਜਿਹੜੇ ਤੀਰਥ ਨੇ, ਵਰਤ ਨੇ, ਜੇ ਪ੍ਰਭੂ ਦੀ ਸ਼ਰਨ 'ਚ ਨਹੀਂ ਆਏ, ਜੋਗ ਹੈ, ਜਗ ਹੈ, ਸਿਮਰਨ ਭੁਲਾ ਦਿੱਤਾ, ਕੁਛ ਵੀ ਨਹੀਂ। ਹੁਣ ਸਾਨੂੰ ਦੱਸੋ ਅਸੀਂ ਕੀ ਕਰੀਏ? ਹੁਣ ਅੱਗੇ ਸਤਿਗੁਰੂ ਸਮੱਤ ਦਿੰਦੇ ਆ, ਕਹਿੰਦੇ ਮਾਨ ਮੋਹ ਦੋਨੋਂ ਕੋ ਪਰ ਹਰ। ਇੱਥੇ ਬੇਨਤੀ ਸੁਣਿਓ ਗੁਰਮੁਖੋ, ਇੱਕ ਤਾਂ ਕਉ ਸ਼ਬਦ ਹੈ, ਕੋ ਨਹੀਂ, ਇੱਥੇ ਊੜੇ ਥੱਲੇ ਔਂਕੜ ਪਈ, ਕਉ ਤੇ ਕੋ 'ਚ ਬੜਾ ਫਰਕ ਹੈ, ਇੱਥੇ ਹੋੜਾ ਨਹੀਂ ਪਿਆ ਹੋਇਆ। ਅਕਸਰ ਸਾਡੇ ਬੋਲਣ ਵਿੱਚ ਅਸੀਂ ਹੋੜਾ ਹੀ ਬੋਲਨੇ ਖਾਂ। ਹਜ਼ੂਰ ਕਹਿੰਦੇ ਆ ਮਾਨ ਮੋਹ, ਹਾਂ ਹਾਂ ਜ਼ਰੂਰ ਬੋਲਣਾ ਹੈ। ਮਾਨ ਦਾ ਅਰਥ ਹੈ ਹੰਕਾਰ ਤੇ ਮੋਹ ਦਾ ਅਰਥ ਹੈ ਸੰਸਾਰ ਦੇ ਪਦਾਰਥਾਂ ਦਾ, ਜੀਵਾਂ ਦਾ ਮੋਹ। ਹਜ਼ੂਰ ਕਹਿੰਦੇ ਨੇ ਭਾਈ ਸੱਜਣੋ, ਹੰਕਾਰ ਕਰਕੇ ਕਦੀ ਵੀ ਸਿਫਤ ਨਹੀਂ ਕਰਨੀ। ਆਪਣੇ ਹੰਕਾਰ ਨੂੰ ਛੱਡ ਕੇ ਨਿਮਰਤਾ ਚ ਆ ਕੇ ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਇਹਾਂ ਮੁਕਤ ਆਗੈ ਸੁਖ ਪਾਵੈ। ਜੇ ਗਾਉਣਾ ਹੈ ਤੇ ਹੰਕਾਰ ਨਹੀਂ ਕਰਨਾ। ਮੋਹ, ਐਸ ਮੋਹ ਦੀ ਤੰਦ ਨੂੰ ਛੱਡ ਕੇ ਮਹਾਰਾਜ ਕਹਿੰਦੇ ਨੇ ਮਾਨ ਮੋਹ ਦੋਨੋਂ ਕਉ, ਦੋਨਾਂ ਨੂੰ, ਕਉ ਦਾ ਅਰਥ ਹੈ ਨੂੰ, ਦੋਨਾਂ ਨੂੰ ਪਰ ਹਰ, ਪਰ ਹਰ ਦਾ ਅਰਥ ਹੈ ਛੱਡ ਦੇਣਾ, ਤਿਆਗ ਦੇਣਾ। ਅਰਥ ਹੋ ਗਿਆ ਮਾਨ ਮੋਹ ਦੋਨੋਂ ਕਉ ਪਰ ਹਰ, ਮਾਨ ਹੰਕਾਰ ਅਤੇ ਮੋਹ ਦੋਨਾਂ ਨੂੰ ਤਿਆਗ ਕੇ ਕੀ ਕਰ, ਗੋਬਿੰਦ ਕੇ ਗੁਣ ਗਾਵੈ। ਗੋਬਿੰਦ ਦੇ ਗੁਣਾਂ ਨੂੰ ਗਾ, ਪਰਮਾਤਮਾ ਦੀ ਸਿਫਤ ਕਰ, ਉਹਦੇ ਗੁਣ ਗੁਣ ਵੇਖੋ। ਫਿਰ ਮਨ ਚ ਆਏਗਾ ਕਿਹੜੇ ਗੁਣ ਗਾਈਏ, ਖਿਆਲ ਹੀ ਬਣਾਉਣ ਦੀ ਲੋੜ ਹੈ। ਗਾਉਂਦੇ ਤੁਸੀਂ ਰੋਜ਼ ਹੋ ਸਾਰੇ। ਜਦੋਂ ਆਪ ਜਾਪ ਸਾਹਿਬ ਪੜ੍ਹਦੇ ਹੋ ਨਾ ਜੀ, ਇਹ ਸਾਰੇ ਰੱਬ ਦੇ ਗੁਣ ਨੇ, ਸਾਰਾ ਜਾਪ ਸਾਹਿਬ ਪਰਮਾਤਮਾ ਦੇ ਵੱਖ-ਵੱਖ ਗੁਣ ਨੇ। ਇਸੇ ਕਰਕੇ ਗੁਰੂ ਜੀ ਨੇ ਪਹਿਲੇ ਛੰਦ ਦੇ ਅਖੀਰ ਵਿੱਚ ਕਿਹਾ, ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਬਰਨਤ ਸਮਤ, ਜਿੰਨੇ ਤੇਰੇ ਕਰਮ ਨਾਮ ਨੇ। ਹੁਣ ਆ ਕਹਿਣਾ ਤੈਨੂੰ ਕਦੀ ਮੌਤ ਨਹੀਂ ਆਉਂਦੀ ਵਾਹਿਗੁਰੂ, ਨਮਸਤਵੰਗ ਅਕਾਲੇ, ਤੂੰ ਬੜਾ ਕਿਰਪਾਲੂ ਹੈ, ਤੈਨੂੰ ਮੱਥਾ ਟੇਕਿਆ, ਨਮਸਤੰ ਕਿਰਪਾਲੇ, ਤੇਰੀ ਕੋਈ ਕਾਇਆ ਨਹੀਂ, ਨਮਸਤੰਗ ਅਕਾਏ, ਤੈਨੂੰ ਕਿਸੇ ਮਾਂ ਨੇ ਜਨਮ ਨਹੀਂ ਦਿੱਤਾ, ਨਮਸਤੰਗ ਅਜਾਏ। ਗੁਰਮੁਖੋ ਇੱਕ ਇੱਕ ਜਾਪ ਸਾਹਿਬ ਦਾ ਜਿਹੜਾ ਸ਼ਬਦ ਹੈ, ਇਹ ਕਰਤੇ ਪੁਰਖ ਵਾਹਿਗੁਰੂ ਦੇ ਗੁਣ ਗਾਏ ਗਏ ਆ। ਫਿਰ ਮਨ ਚ ਆਵੇਗਾ ਵੀ ਕਿਹੜੇ ਗੁਣ?
ਅਸੀਂ ਸਾਰਾ ਦਿਨ ਗਾ ਸਕਨੇ ਹਾਂ ਜੀ, ਕੰਮ ਕਰਦੇ ਹਾਂ ਗਾ ਸਕਨੇ ਹਾਂ। ਇੱਕ ਧਨਾਸਰੀ ਰਾਗ ਚ ਮਹਾਰਾਜ ਦਾ ਸ਼ਬਦ ਹੁੰਦਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ। ਇਹ ਕੀ ਸਾਰੇ ਗੁਣ ਨਹੀਂ ਤੇ ਹੋਰ ਕੀ? ਮਹਾਰਾਜ ਕਹਿੰਦੇ ਆਹ ਗੁਣ ਗਾ ਉਹਦੇ। ਤੁਮ ਦਾਤੇ, ਦਾਤਾਂ ਦੇਣ ਵਾਲਾ, ਠਾਕੁਰ ਦਾ ਅਰਥ ਹੈ ਮਾਲਕ, ਨਾਇਕ ਦਾ ਅਰਥ ਹੈ ਨਾਇਕ ਆਗੂ, ਅਗਵਾਈ ਕਰਨ ਵਾਲਾ। ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ, ਨਿਮਖ ਨਿਮਖ ਤੁਮ ਹੀ ਪ੍ਰਤਪਾਲੋ ਹਮ ਬਾਰਿਕ ਤੁਮਰੇ ਧਾਰੇ। ਅੱਗੇ ਮਹਾਰਾਜ ਕਹਿੰਦੇ ਜਿਹਵਾ ਏਕ ਕਵਨ ਗੁਣ, ਇਹਦਾ ਮਤਲਬ ਉੱਤੇ ਗੁਣ ਕਹੇ ਆ। ਹੁਣ ਕਹਿੰਦੇ ਮੈਂ ਜਿੰਨੇ ਕੋ ਕਹੇ ਤੇਰਾ ਅੰਤ ਨਹੀਂ। ਜਿਹਵਾ ਏਕ ਕਵਨ ਗੁਣ ਕਹੀਏ, ਬੇਸ਼ੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨੀ ਲਈਏ। ਇਹ ਵੀ ਕਹਿਣਾ ਮੈਂ ਤੇਰੇ ਗੁਣਾਂ ਨੂੰ ਨਹੀਂ ਗਾ ਸਕਦਾ, ਚੇਤੇ ਰੱਖੋ ਇਹ ਵੀ ਰੱਬ ਦਾ ਇੱਕ ਗੁਣ ਗਾਉਣਾ ਹੈ। ਇਸ ਧਿਆਨ ਨਾਲ ਸੁਣਿਓ, ਮੈਂ ਤੇਰੇ ਗੁਣ ਨਹੀਂ ਗਾ ਸਕਦਾ, ਇਹ ਵੀ ਉਹਦੀ ਬੇਅੰਤਤਾ ਦਾ ਗੁਣ ਹੈ ਕਿ ਜਿਹਦਾ ਅੰਤ ਹੀ ਕੋਈ ਨਹੀਂ, ਉਹਨੂੰ ਕਹਿਣਾ ਤੂੰ ਬੇਅੰਤ ਹੈ, ਬੇਅੰਤ ਮੈਂ ਤੈਨੂੰ ਨਹੀਂ ਗਾ ਸਕਦਾ। ਗੁਰਮੁਖੋ ਇਹ ਵੀ ਇੱਕ ਰੱਬ ਦਾ ਗੁਣ। ਇਸੇ ਕਰਕੇ ਗੁਰੂ ਜੀ ਨੇ ਕਿਹਾ ਕਿ ਆਖੈਂ ਈਸਰ ਆਖੈਂ ਸਿੱਧ ਆਖੈਂ ਕੇਤੇ ਕੀਤੇ ਬੁੱਧ ਆਖੈਂ ਦਾਨਵ ਆਖੈਂ ਦੇਵ ਆਖੈਂ ਸੁਰ ਨਰ ਮੁੰਜਨ ਸੇਵ ਕੇਤੇ ਆਖੈਂ ਆਖਣ ਪਾਏ ਕੇਤੇ ਕਹਿ ਕਹਿ ਉਠ ਉਠ ਜਾਏ ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ। ਕਿ ਇਹ ਵੀ ਤਾਂ ਇੱਕ ਗੁਣ ਨਹੀਂ ਕਿ ਤੂੰ ਬੇਅੰਤ ਹੈ, ਬੇਅੰਤ ਹੈ, ਬੇਅੰਤ। ਮੈਂ ਕਹਿੰਦਾ ਕਦੀ ਨਾ ਅਕਾਲ ਉਸਤਤ ਦਾ ਪਾਠ ਕਰਿਓ, ਤੁਹਾਡੇ ਘਰ ਜੇ ਗੁਟਕਾ ਪਿਆ ਹੋਵੇ ਨਾ, ਗੁਰੂ ਗੋਬਿੰਦ ਸਿੰਘ ਜੀ ਦੇ ਅਕਾਲ ਉਸਤਤ ਪੜ੍ਹਿਓ। ਸੱਚ ਜੇ ਜਿੰਨੇ ਗੁਰੂ ਗੋਬਿੰਦ ਸਿੰਘ ਨੇ ਗੁਣ ਗਾਏ, ਜ਼ਮੀ ਤੁਹੀ ਜ਼ਮਾ ਤੁਹੀ ਮਕੀ ਤੁਹੀ ਮਕਾਂ ਤੁਹੀ ਅਪੂ ਤੁਹੀ ਅਭੈ ਤੁਹੀ ਅਛੂ ਤੁਹੀ ਅਛੈ ਤੁਹੀ ਜਤਸ ਤੁਹੀ ਬ੍ਰਤਸ ਤੁਹੀ ਗਤਸ ਤੁਹੀ ਮਤਸ ਤੁਹੀ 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 ਤੁਹੀ। ਆਮ ਤੌਰ ਤੇ ਵਾਚਕ ਗਿਆਨੀ ਕਹੇਗਾ ਜੀ ਕੀ ਤੂੰ ਹੀ ਤੂੰ ਲਾਈ, ਇੱਕ ਵਾਰੀ ਤੂੰ ਹੀ ਕਹਿ ਦਿਓ। ਨਹੀਂ ਪਿਆਰਿਓ, ਜਿਹਦੇ ਅੰਦਰ ਰੱਬ ਦਾ ਇਸ਼ਕ ਹੈ ਉਹਨੂੰ ਪੁੱਛ ਕੇ ਦੇਖੋ ਤੂੰ ਹੀ ਤੂੰ ਹੀ ਦੇ ਅਰਥ ਕੀ ਹੈ।